ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ, ਮੈਂ ਤੁਹਾਡਾ Desi Jatt। ਤੇ ਆਪਾਂ ਲਾ ਰਹੇ ਹਾਂਗੇ ਕਣਕ ਨੂੰ ਪਾਣੀ। ਤੇ ਇੱਕ ਚੀਜ਼ ਤੁਹਾਨੂੰ ਦਿਖਾਉਣੇ ਆਗੇ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਆਪਣਾ ਜਵਾਬ ਦਿਓ, ਕਿਉਂਕਿ ਹਜੇ ਥੋੜੀ ਚੱਲ ਰਹੀ ਹੈ ਤੰਗੀ। ਤੇ ਤੰਗੀ ਕਿਸ ਚੀਜ਼ ਦੀ ਚੱਲ ਰਹੀ ਹੈ ਤੁਹਾਨੂੰ ਉਹ ਵੀ ਦਿਖਾਵਾਂਗੇ। ਇੱਕ ਬਾਬੇ ਨਾਨਕ ਦੀ ਮਿਹਰ ਹੈ। ਤੇ ਆਪਣੀ ਮੋਟਰ ਹੈਗੀ ਤੇ ਕਣਕ ਨੂੰ ਪਾਣੀ ਲਾ ਰਿਹਾ, ਕਣਕ ਬਹੁਤ ਸੋਹਣੀ ਖੜੀ ਹੈਗੀ। ਤੇ ਉਹ ਚੀਜ਼ ਆ ਹੈਗੀ ਕੋਠੀ, ਇੱਥੇ ਆਪਾਂ ਨੇ ਕੋਠਾ ਪਾਉਣਾ। ਜੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਤੀ, ਕੋਠਾ ਜ਼ਰੂਰ ਪੈ ਜਾਊਗਾ। ਤੇ ਆਹ ਚੀਜ਼ ਆ, ਤੁਸੀਂ ਮੈਨੂੰ ਗਾਲਾਂ ਵੀ ਕੱਢੋਗੇ ਵੀ ਤੁਸੀਂ ਸਮਾਰ ਵੀ ਸਕਦਾ, ਇਹ ਵੀ ਕਰ ਸਕਦਾ। ਤੇ ਹੁਣ ਤੁਹਾਨੂੰ ਮੈਂ ਇਹਦੀ ਇੱਕ ਤਕਲੀਫ ਵੀ ਦੱਸੂਗਾ। ਤੇ ਜਦੋਂ ਤਾਂ ਮੈਂ ਇਹਦੇ 'ਚ ਤੇਲ ਪਾ ਕੇ ਸਟਾਰਟਰ 'ਚ ਪੂਰਾ ਵਧੀਆ ਸਾਫ਼ ਐਂ ਕਰਕੇ ਰੱਖਦਾ ਸੀ, ਉਦੋਂ ਆਹ ਖੜਾ ਜਿਹੜਾ ਖਸਮ, ਇਹਨੇ ਕਦੇ ਮੇਰੇ ਛੇ ਮਹੀਨੇ ਨਹੀਂ ਲੰਘਣ ਦਿੱਤੇ। ਕਦੇ ਮੱਚ ਗਿਆ, ਕਦੇ ਖੜ ਗਿਆ, ਕਦੇ ਪੜਾਕਾ ਪੈ ਗਿਆ, ਕਦੇ ਕੁਛ ਹੋ ਗਿਆ। ਤੇ ਜਦੋਂ ਮੈਂ ਇਹ ਚੀਜ਼ ਨੂੰ ਐਂ ਕਰਤਾ, ਮੈਂ ਕਿਹਾ ਚੱਲ ਵੀ ਰੱਬ ਦੇ ਆਸਰੇ ਚੱਲਣ ਦੇ, ਤੇ ਹੁਣ ਇਹ ਪੂਰਾ ਸੋਹਣਾ ਚੱਲਦਾ। ਦੋ ਸਾਲ ਹੋ ਗਏ, ਹੁਣ ਐਤਕੀ ਕੋਠਾ ਜ਼ਰੂਰ ਪਾਵਾਂਗੇ ਜੇ ਬਾਬੇ ਨਾਨਕ ਨੇ ਮਿਹਰ ਕਰੀ। ਤੇ ਕਿਹਦੇ ਕਿਹਦੇ ਮਤਲਬ ਵਧੀਆ ਖੇਤ ਪ੍ਰਬੰਧ ਕਰੇ ਹੋਏ ਨੇ, ਦਰਖਤ ਪੇਡੇ ਲਾਏ ਹੋਏ ਨੇ, ਉਹ ਵੀ ਸ਼ੇਅਰ ਕਰਿਓ, ਕਿਉਂਕਿ ਹਲੇ ਮੈਂ ਹੌਲੀ ਹੌਲੀ ਡੇਕਾਂ ਲਾ ਰਿਹਾ, ਗਾਹਾਂ ਇਹਨਾਂ ਨੂੰ ਵਧਾਊਂਗਾ ਚੀਜ਼ਾਂ ਨੂੰ। ਤੇ ਉਹ ਅੰਬ ਲਾਇਆ ਲਿਆ ਕੇ, ਤੇ ਇਧਰਲੇ ਪਾਸੇ ਇੱਕ ਛੋਟੀ ਹੋਰ ਡੇਕ ਲਾਤੀ, ਤੇ ਆਹ ਡੇਕਾਂ ਲਾਈਆਂ ਨੇਗੀਆਂ, ਤੇ ਇਹ ਹਲੇ ਫੁੱਟਣਗੀਆਂ ਮਤਲਬ। ਤੇ ਆਹ ਅਮਰੂਦ ਲਾਇਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਹ ਆਪਣੀ ਕਣਕ ਹੈ, ਤੁਹਾਨੂੰ ਦਿਖਾਉਣੇ ਆਂਗੇ ਤੇ ਕਿੰਨੀ ਕਿਹੋ ਜੀ ਹੈ ਇਹ ਵੀ ਜ਼ਰੂਰ ਦੱਸਿਓ। ਕੱਲ ਪਾਣੀ ਲਾਇਆ ਸੀਗਾ, ਵਾਹਣ ਪੀ ਗਿਆ ਪਾਣੀ। ਤੇ ਇੱਕ ਕਹਿੰਦੇ ਸੁੰਡ ਪੈ ਰਿਹਾ, ਸੁੰਡ ਦੀ ਬਹੁਤ ਜ਼ਿਆਦਾ ਮਾਰ ਪੈ ਰਹੀ ਹੈ, ਤੇ ਉਹ ਬਹੁਤ ਮਾੜਾ ਹੋ ਰਿਹਾ। ਤੇ ਦੂਜੀ ਗੱਲ, ਸਾਰਿਆਂ ਨੂੰ ਇੱਕ ਹੋਰ ਸੁਨੇਹਾ ਦਿੰਨੇ ਆਂਗੇ, ਤੇ ਆਪਾਂ ਚੱਲਿਆ ਖਨੌਰੀ ਬਾਰਡਰ ਦੇ ਉੱਪਰ, ਤੇ ਸਾਰੇ ਦੋਸਤਾਂ ਨੂੰ ਬੇਨਤੀ ਹੈ ਤੇ ਖਨੌਰੀ ਪਹੁੰਚੋ, ਕਿਉਂਕਿ ਬਾਪੂ ਡੱਲੇਵਾਲ ਸਾਹਿਬ ਮਰਨ ਵਰਤਨ ਦੇ ਉੱਤੇ ਬੈਠੇ ਨੇਗੇ। ਤੇ ਉਹ ਬਹੁਤ ਮਾੜੀ ਮਤਲਬ ਇੱਕ ਐ ਸਮਝ ਲਓ ਵੀ ਜੇ ਉਹਨਾਂ ਨੂੰ ਕੁਝ ਹੁੰਦਾ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਇੱਕ ਘਾਟਾ ਪਊਗਾ, ਕਿਉਂਕਿ ਉਹਨਾਂ ਨੇ ਅੱਜ ਤੱਕ ਆਪਣੇ ਹੱਕਾਂ ਦੀ ਖਾਤਰ ਬਹੁਤ ਲੜਾਈਆਂ ਲੜੀਆਂ ਨੇ, ਬਹੁਤ ਜ਼ਿਆਦਾ ਉਹ ਕੀਤਾ। ਤੇ ਇਸ ਲਈ ਆਪਾਂ ਉਹਨਾਂ ਦਾ ਸਹਾਰਾ ਬਣੀਏ, ਆਪਾਂ ਸਪੋਰਟ ਕਰੀਏ। ਜੇ ਆਪਾਂ ਆਪਣੇ ਖਾਤਰ ਉਹ ਬੈਠੇ ਨੇ, ਆਪਣੇ ਹੱਕਾਂ ਦੇ ਖਾਤਰ ਬੈਠੇ ਨੇ। ਸਾਰੇ ਦੋਸਤਾਂ ਨੂੰ ਬੇਨਤੀ ਹੈ, ਮੇਨ ਗੱਲ ਆਪਾਂ ਇਹੀ ਦੱਸਣੀ ਸੀ, ਤੇ ਸਾਰੇ ਉੱਥੇ ਪਹੁੰਚੀਏ, ਕਿਉਂਕਿ ਉਹਨਾਂ ਨਾਲ ਰਲ ਕੇ ਆਪਾਂ ਜਿਹੜੀ ਇਹ ਮਤਲਬ ਹੈਗੀ ਹੈ ਸਰਕਾਰ ਦੇ ਸਰਕਾਰ ਤੋਂ ਆਪਾਂ ਨੂੰ ਇਹ ਆਪਾਂ ਨੂੰ ਜੋ ਉਮੀਦ ਹੈ ਇਹ ਆਪਣੀ ਪੂਰੀ ਹੋਵੇ। ਤੇ ਸਾਰੇ ਦੋਸਤਾਂ ਨੂੰ ਬੇਨਤੀ ਹੈ ਉੱਥੇ ਵੱਧ ਤੋਂ ਵੱਧ ਪਹੁੰਚੋ ਖਨੌਰੀ ਬਾਰਡਰ ਦੇ ਉੱਪਰ। ਤੇ ਮੈਂ ਤੁਹਾਡਾ Desi Jatt, video ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ੍ਰੀ ਅਕਾਲ। ਤੇ ਜਿਹੋ ਜਿਹੇ ਹੈਗੇ ਆ ਤੇ ਉਹਨਾਂ ਕੁ ਜ਼ਰੂਰ ਤੁਹਾਨੂੰ ਆਹ ਦੇਖੋ, ਆਹ ਆਪਣਾ ਛੋਟੀ ਜਿਹੀ ਬੰਬੀ ਹੈ, ਤੇ ਕਿਵੇਂ ਲੱਗੀ ਇਹ ਵੀ ਜ਼ਰੂਰ ਦੱਸਿਓ।